ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ, ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਬਾਈ ਕੋਲ ਬੂਰਾ ਝੋਟਾ ਜੀ, ਠੀਕ ਹੈ ਜੀ, ਦੇਖ ਸਕਦੇ ਹੋ, ਇਹ ਵਿਕਾਊ ਆ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਪ੍ਰੇਮ ਕੁਮਾਰ ਆ ਭਰਾ।
ਪਿੰਡ?
ਪਿੰਡ ਸਹਿਣਾ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਨੰਬਰ?
ਨੰਬਰ 9815878901।
ਹਾਂਜੀ ਬਾਈ, ਕਿੰਨੇ ਟਾਈਮ ਦਾ ਹੋਇਆ ਝੋਟਾ ਆਪਣਾ?
ਇਹ ਬਾਈ ਤੀਜਾ ਸਾਲ ਲੱਗ ਗਿਆ।
ਤੀਜਾ ਸਾਲ ਲੱਗ ਗਿਆ। ਕ੍ਰਾਸ ਫੀਸ ਚਾਲੂ ਆ ਆਪਣੀ?
ਹਾਂ, ਫੀਸ ਚਾਲੂ ਆ।
ਕ੍ਰਾਸ ਵੀ?
10 ਮੈਸਾਂ ਤੇ ਛੱਡਤਾ, 10 11 ਤੇ।
ਉਹ ਫੀਸ ਕਿੰਨੀ ਲੈਣੇ ਪੈਸੇ ਤੁਸੀਂ?
ਫੀਸ 500 ਰੁਪਿਆ।
500 ਰੁਪਿਆ। ਤੇ ਉਹ ਵਿਕਾਊ ਆਪਣਾ ਇਹ?
ਹਾਂ, ਵਿਕਾਊ ਆ, ਥਾਂ ਦੇ ਤੋੜੇ 'ਚ ਬਾਈ ਵੇਚਦੇ ਆ ਯਾਰ।
ਠੀਕ ਆ।
ਆਪਣੇ ਕੋਲ ਸਕੰਜਾ ਸਕੁੰਜਾ ਨਹੀਂ ਬਣਾਇਆ ਵਾ।
ਠੀਕ ਆ, ਕ੍ਰਾਸ ਫੀਸ ਵੀ ਚਾਲੂ ਕਰਤੀ ਨਾਲ।
ਹਾਂ, ਤੇ ਆਪਾਂ ਹਾਂ, ਵੇਚਣ ਆਈਆਂ।
ਆਪਾਂ ਕਿਆ ਤਾਂ ਵੇਚ ਦੋਗੇ? ਅੱਛਾ, ਵੇਚਣ।
ਤੇ ਹਾਂ, ਕੋਈ ਬੰਦਾ ਵਧੀਆ ਰੱਖਣ ਵਾਲਾ ਕੋਈ ਹੋਵੇ।
ਠੀਕ ਹੈ ਜੀ।
ਤੇ ਦੇਖ ਸਕਦਾ ਅਗਲਾ।
ਇਹਦਾ ਰੇਟ ਰੂਟ ਭਰਾ?
ਰੇਟ ਵੀਰੇ ਰੁਪਈਆ ਆਪਾਂ ਹਿਸਾਬ ਨਹੀਂ ਦੱਸ ਦਿਆਂਗੇ ਫੋਨ ਤੇ।
ਠੀਕ ਹੈ ਜੀ।
ਜੇ ਕੋਈ ਆਊ ਬੰਦਾ, ਆਪਾਂ ਘਰੇ ਗੱਲ ਕਰ ਲਾਂਗੇ।
ਠੀਕ ਹੈ ਜੀ, ਆਪਣਾ ਘਰ ਦਾ ਹੀ ਹੈ ਜੀ ਇਹ?
ਹਾਂ, ਆਪਣਾ ਘਰ ਦਾ ਬੱਚਾ ਪਾਲਿਆ ਬਈ।
ਠੀਕ ਹੈ ਜੀ, ਲੋ ਭਰਾ ਚੈੱਕ ਕਰ ਸਕਦੇ ਹੋ। ਤੇ ਬਾਕੀ ਮੀਟਿੰਗ ਫੀਸ ਵੀ ਬਾਈ ਦੀ ਹਲੇ ਚਾਲੂ ਹੀ ਆ। ਹੁਣ ਵੀ ਮੱਝ ਤੇ ਲੈ ਕੇ ਆਏ ਸੀ, ਠੀਕ ਹੈ ਨਾ। ਮਾੜਾ ਸਾਈਡ ਤੇ ਜੀ। ਲਓ ਜੀ, ਕੱਦ ਬੈੱਡ। ਇਹ ਲੀਲਾ ਰਾਹ ਵਿੱਚ ਆ ਜਾਂਦਾ ਜੀ?
ਹਾਂ, ਲੀਲੇ ਰਾਹ ਵਿੱਚ ਆਉਂਦਾ ਭਰਾ ਇਹ।
ਠੀਕ ਹੈ, ਚਿੱਟੇ ਪੈਰ ਆ ਜੀ।
ਚਿੱਟੇ ਪੈਰ।
ਠੀਕ ਹੈ, ਮੱਥਾ ਚਿੱਟਾ ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਇਹਨੂੰ ਪੈ ਜਾਂਦਾ ਬਰਨਾਲਾ। ਠੀਕ ਹੈ ਜੀ, ਮਿਲਦੇ ਆ ਭਰਾ ਕਿਸੇ ਅਗਲੀ ਵੀਡੀਓ ਚ। Okay, bye.